ਕਿਸਾਨ ਵੀਰੋ, ਅੱਜ ਤੁਹਾਨੂੰ ਦਿਖਾਉਣੇ ਆ ਇੱਕ ਕੁਦਰਤੀ ਖੇਤੀ ਵਾਲਾ ਖੇਤ ਤੇ ਇਹ ਵੀ ਦੱਸਦੇ ਆ ਕਿ ਕਿਹੜੇ ਖੇਤ ਨੂੰ ਆਪਾਂ ਕੁਦਰਤੀ ਖੇਤੀ ਵਾਲਾ ਖੇਤ ਮੰਨ ਸਕਦੇ ਆ। ਆਹ ਕਣਕ ਦੇਖੋ ਜੀ, ਇਹ ਹੈਗੀ ਆ ਜ਼ਿੰਕ 2, ਅੱਕਾਂ ਵਾਲੀ ਪਿੰਡ ਜ਼ਿਲ੍ਹਾ ਮਾਨਸਾ ਵਿਖੇ ਬੀਜੀ ਗਈ ਹੈ। ਕੁਦਰਤੀ ਖੇਤੀ ਵਾਲੇ ਖੇਤ ਦੀ ਪਹਿਲੀ ਤੇ ਮੁੱਖ ਨਿਸ਼ਾਨੀ ਇਹ ਹੁੰਦੀ ਹੈ ਕਿ ਉੱਥੇ ਤੁਹਾਡੀ ਮੁੱਖ ਫਸਲ ਦੇ ਨਾਲ ਨਾਲ ਖੇਤ ਦੇ ਵਿੱਚ ਨਦੀਨ ਵੀ ਹਰੇ ਹੁੰਦੇ ਆ। ਆਹ ਦੇਖੋ ਤੁਸੀਂ, ਕਣਕ ਦੇ ਵਿੱਚ ਬਾਥੂ ਆ ਤੇ ਥੱਲੇ ਆ ਨਿੱਕਾ ਨਿੱਕਾ ਨਦੀਨ। ਤਾਂ ਕੁਦਰਤੀ ਖੇਤੀ ਦੇ ਵਿੱਚ ਨਦੀਨਾਂ ਦੀ ਗੋਡੀ ਕਰਕੇ ਨਦੀਨਾਂ ਦੀ ਰੋਕਥਾਮ ਕੀਤੀ ਜਾਂਦੀ ਹੈ। ਤਾਂ ਇੱਧਰ ਤੁਸੀਂ ਦੇਖੋ ਵੀ ਹਜੇ ਇੱਧਰਲੇ ਪਾਸੇ ਗੋਡੀ ਨਹੀਂ ਹੋਈ ਤੇ ਇੱਥੋਂ ਤੱਕ ਪਰਲੇ ਪਾਸੇ ਤੋਂ ਚੱਲੇ ਇੱਥੋਂ ਤੱਕ ਗੁਡਾਈ ਹੋ ਚੁੱਕੀ ਹੈ, ਇੱਥੇ ਗੁਡਾਈ ਨਹੀਂ ਹੋਈ। ਸੋ ਜਿਹੜਾ ਬੰਦਾ ਕੁਦਰਤੀ ਖੇਤੀ ਤਹਿਤ ਪੈਦਾ ਕੀਤਾ ਗਿਆ ਅੰਨ ਖਾਣਾ ਚਾਹੁੰਦਾ, ਖੁਰਾਕ ਖਾਣਾ ਚਾਹੁੰਦਾ, ਉਹ ਇਹ ਨਿਸ਼ਾਨੀ ਆਪਣੇ ਧਿਆਨ 'ਚ ਰੱਖੇ ਵੀ ਇੱਕ ਤਾਂ ਕੁਦਰਤੀ ਖੇਤੀ ਵਾਲੇ ਦੇ ਖੇਤ 'ਚ ਗੋਡੀ ਕੀਤੀ ਹੋਊਗੀ ਫਸਲ ਦੀ ਤੇ ਦੂਸਰਾ ਉਹਦੇ ਵਿੱਚ ਨਦੀਨ ਜ਼ਰੂਰ ਹੋਣਗੇ। ਤੇ ਜੇ ਕੋਈ ਖੁਸਰੇ ਦੀ ਅੱਡੀ ਵਰਗਾ ਵਾਹਣ ਕੱਢ ਕੇ ਬੈਠਾ ਹੈ ਸਪਰੇਆਂ ਮਾਰ ਕੇ, ਤਾਂ ਉਹਨੂੰ ਤੁਸੀਂ ਕੁਦਰਤੀ ਖੇਤੀ ਵਾਲਾ ਵਾਹਣ ਨਹੀਂ ਮੰਨ ਸਕਦੇ, ਉਸ ਬੰਦੇ ਤੋਂ ਬਚੋ।